ਸਤਿਗੁਰੂ ਸਾਹਿਬ ਜੀ ਨੇ ਸਾਡੇ ਤੇ ਤਰਸ ਕੀਤਾ ਹੈ, ਮਿਹਰ ਬਰਸਾਈ ਹੈ, ਜੋ ਆਪਣੇ ਮੁਬਾਰਕ ਚਰਨਾਂ ਦੇ ਵਿੱਚ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਉਹ ਕਰਮਾਂ ਵਾਲਾ ਦਿਨ, ਭਾਗਾਂ ਵਾਲਾ ਦਿਨ ਆਉਣ ਵਾਲਾ ਹੈ, ਜਿਸ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਆਗਮਨ ਹੋਇਆ, ਅਵਤਾਰ ਹੋਇਆ, ਇਸ ਧਰਤੀ ਨੂੰ ਭਾਗ ਲੱਗੇ। ਰਾਏ ਭੋਏ ਦੀ ਤਲਵੰਡੀ ਤੇ ਇੱਕ ਐਸਾ ਸੂਰਜ ਚੜ੍ਹਿਆ ਜਿਹੜਾ ਅਗਿਆਨ ਦੇ ਹੰਧੇਰੇ ਨੂੰ ਖਤਮ ਕਰ ਕਰਕੇ ਲੈ ਗਿਆ। ਇਸ ਤਰ੍ਹਾਂ ਚਾਨਣ ਹੋਇਆ ਜਿਵੇਂ ਮੱਸਿਆ ਦੀ ਹਨੇਰੀ ਰਾਤ ਦੇ ਵਿੱਚ ਸਭ ਤੋਂ ਵੱਧ ਹਨੇਰੀ ਰਾਤ ਮੱਸਿਆ ਵਾਲੀ ਹੁੰਦੀ ਹੈ। ਮੱਸਿਆ ਦੀ ਹਨੇਰੀ ਰਾਤ ਵਿੱਚ ਇੱਕਦਮ ਚੰਦਰਮਾ ਚੜ੍ਹ ਜਾਏ, ਸੂਰਜ ਚੜ੍ਹ ਜਾਏ। ਇਸ ਤਰ੍ਹਾਂ ਗੁਰੂ ਨਾਨਕ ਦੇਵ ਸਾਹਿਬ ਜੀ ਇਹ ਸੰਸਾਰ ਤੇ ਪ੍ਰਕਾਸ਼ ਲੈ ਕੇ ਆਏ। ਉਹਨਾਂ ਨੇ ਐਸਾ ਗਿਆਨ ਦਾ ਪ੍ਰਕਾਸ਼ ਦਿੱਤਾ, ਐਸਾ ਉਹ ਪਰਮਾਤਮਾ ਦੇ ਘਰ ਦਾ ਪ੍ਰਕਾਸ਼ ਦਿੱਤਾ, ਜਿਹੜੇ ਮਨੁੱਖਾਂ ਦੇ ਮਨ ਦੇ ਉੱਪਰ ਅਗਿਆਨ ਰੂਪੀ ਹਨੇਰਾ ਛਾਇਆ ਹੋਇਆ ਸੀ, ਜਿਹੜੇ ਆਪਣੇ ਧਰਮ ਤੋਂ ਭਟਕ ਗਏ ਸਨ, ਜਿਹੜੇ ਆਪਣੇ ਫਰਜ਼ਾਂ ਤੋਂ ਭਟਕ ਗਏ ਸਨ, ਆਪਣੇ ਫਰਜ਼ਾਂ ਨੂੰ ਭੁੱਲ ਕੇ, ਆਪਣੇ ਧਰਮ ਨੂੰ ਭੁੱਲ ਕੇ, ਕਰਮ ਕਾਂਡਾਂ ਵਿੱਚ ਪੈ ਕੇ ਆਪਣੇ ਜੀਵਨ ਨੂੰ ਖਰਾਬ ਕਰ ਰਹੇ ਸੀ। ਵੇਸ਼ਕੀਮਤੀ ਸਾਹਾਂ ਨੂੰ, ਵੇਸ਼ਕੀਮਤੀ ਇਸ ਜ਼ਿੰਦਗੀ ਨੂੰ ਖਰਾਬ ਕਰ ਰਹੇ ਸੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਇੱਕ ਐਸਾ ਰਾਹ ਦੱਸਿਆ, ਇੱਕ ਐਸਾ ਰਸਤਾ ਦਿਖਾਇਆ, ਜਿਹੜਾ ਰਸਤਾ, ਜਿਹੜਾ ਧਰਮ ਹਰ ਇੱਕ ਇਨਸਾਨ ਕਮਾ ਸਕਦਾ, ਜਿਹੜਾ ਧਰਮ ਆਪਣੇ ਪਰਿਵਾਰ ਵਿੱਚ ਰਹਿ ਕੇ ਕਮਾਇਆ ਜਾ ਸਕਦਾ, ਜਿਹੜਾ ਧਰਮ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਰਦੇ ਹੋਏ, ਪਰਿਵਾਰ ਨੂੰ ਪਾਲਦੇ ਹੋਏ, ਆਪਣੇ ਪਰਿਵਾਰ ਵਿੱਚ ਰਹਿ ਕੇ ਬੰਦਾ ਕਮਾ ਸਕਦਾ, ਐਸਾ ਧਰਮ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਆ। ਬੜਾ ਸੌਖਾ, ਬੜਾ ਸਰਲ ਧਰਮ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਐਸੀ ਕਿਰਪਾ ਕੀਤੀ, ਮਾਰਿਆ ਛਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਸੋ ਭਾਈ, ਆਪਾਂ ਸਾਰੇ ਉਸ ਪੰਥ ਦੇ ਪੰਧੀ ਹਾਂ।
ਪੰਥ ਤੋਂ ਭਾਵ ਹੁੰਦਾ ਰਸਤਾ। ਆਪਾਂ ਉਸ ਰਸਤੇ ਦੇ ਸਾਰੇ ਪੰਧੀ ਹਾਂ ਤੇ ਆਪਣੇ ਰਸਤੇ ਨੂੰ ਪਛਾਣੀਏ, ਗੁਰੂ ਨਾਨਕ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲੀਏ, ਗੁਰੂ ਨਾਨਕ ਸਾਹਿਬ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕਰੀਏ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਆਪ ਕਿਰਪਾ ਕਰਕੇ ਸਾਡੇ ਤੋਂ, ਆਪਣੇ ਸਾਰਿਆਂ ਤੋਂ ਆਪਣੀ ਵਡਿਆਈ ਆਪ ਹੀ ਕਰਾ ਲੈਣ। ਉਹ ਬਹੁਤ ਬੇਅੰਤ ਨੇ। ਉਹਨਾਂ ਦੀ ਵਡਿਆਈ, ਉਹਨਾਂ ਦੇ ਗੁਣ ਗਾਉਣੇ ਇਹ ਰਸਨਾ ਦੇ ਉਹ ਐਵੇਂ ਆ ਜਿਵੇਂ ਇੱਕ ਸਮੁੰਦਰ ਹੁੰਦਾ ਤੇ ਆਪਾਂ ਸਮੁੰਦਰ ਦਾ ਇੱਕ ਛੋਟਾ ਜਿਹਾ ਕਿਣਕਾ ਹਾਂ, ਇੱਕ ਬੂੰਦ ਹਾਂ। ਸਮੁੰਦਰ ਕਿੰਨਾ ਵੱਡਾ ਹੈ, ਆਪਾਂ ਛੋਟੀ ਜਿਹੀ ਬੂੰਦ ਹਾਂ। ਬਸ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਉਹਨਾਂ ਦੀ ਯਾਦ ਵਿੱਚ ਬਹਿ ਕੇ ਉਹਨਾਂ ਨੂੰ ਸੱਚਮੁੱਚ ਅੰਦਰੋਂ ਮਹਿਸੂਸ ਕਰੀਏ। ਜਿਹੜਾ ਜਪਣਾ ਹੁੰਦਾ ਹੈ ਨਾ ਰਸਨਾ ਦੇ ਨਾਲ, ਜਾਂ ਆਪਾਂ ਕਹਿੰਦੇ ਆ ਭਾਈ ਸਵਾਸ ਸਵਾਸ ਸਿਮਰਨ ਕਰੋ, ਉਹਦਾ ਭਾਵ ਇਹ ਹੁੰਦਾ ਵੀ ਉਹਨੂੰ ਮਹਿਸੂਸ ਕਰੀਏ। ਆਪਣੇ ਅੰਦਰ ਇੱਕ ਅਹਿਸਾਸ ਹੋਣਾ ਬੜਾ ਜ਼ਰੂਰੀ ਹੈ। ਪ੍ਰੇਮ ਸਾਡਾ ਉੱਥੇ ਪੈਦਾ ਹੁੰਦਾ ਹੈ, ਪਿਆਰ ਸਾਡਾ ਉੱਥੇ ਨਿਭ ਸਕਦਾ ਜਿੱਥੇ ਸਾਨੂੰ ਅਹਿਸਾਸ ਹੈ। ਆਪਣੇ ਧੀਆਂ ਪੁੱਤਰਾਂ ਦਾ ਸਾਨੂੰ ਅਹਿਸਾਸ ਹੈ ਨਾ, ਮਹਿਸੂਸ ਹੁੰਦਾ ਵੀ ਮੇਰੇ ਹੈ। ਉਹ ਸਾਡੇ ਤੋਂ ਬਹੁਤ ਦੂਰ ਚਲੇ ਜਾਣ, ਅਸੀਂ ਫੇਰ ਵੀ ਮਹਿਸੂਸ ਕਰਦੇ ਹਾਂ ਵੀ ਸਾਡੇ ਧੀਆਂ ਪੁੱਤਰ ਹਨ, ਭੈਣ ਭਰਾ ਹਨ, ਪਰਿਵਾਰ ਮੇਰਾ ਹੈ। ਅਸੀਂ ਹਜ਼ਾਰਾਂ ਕਿਲੋਮੀਟਰ ਦੂਰ ਚਲੇ ਜਾਈਏ, ਸਾਡੇ ਮਨ ਵਿੱਚ ਇਹ ਅਹਿਸਾਸ ਹੁੰਦਾ ਵੀ ਮੈਂ ਵਾਪਸ ਆਪਣੇ ਘਰ ਜਾਣਾ ਹੈ। ਆਪਾਂ ਯਾਤਰਾ ਚਲੇ ਜਾਂਦੇ ਹਾਂ, ਉੱਥੇ ਸਾਨੂੰ ਕਮਰੇ ਵੀ ਮਿਲ ਜਾਂਦੇ ਆ, ਸਾਨੂੰ ਲੰਗਰ ਪ੍ਰਸ਼ਾਦਾ ਵੀ ਮਿਲ ਜਾਂਦਾ, ਨਹਾਉਣ ਧੋਣ ਸਭ ਕੁਝ ਮਿਲ ਜਾਂਦਾ ਹੈ। ਮਨ ਵਿੱਚ ਫਿਰ ਵੀ ਇੱਕ ਅਹਿਸਾਸ ਹੁੰਦਾ ਹੈ, ਮਹਿਸੂਸ ਹੁੰਦਾ ਮੈਂ ਵਾਪਸ ਆਪਣੇ ਘਰ ਜਾਣਾ, ਮੇਰਾ ਘਰ ਹੈ, ਮੇਰਾ ਟਿਕਾਣਾ ਹੈ। ਇਹਦਾ ਮਤਲਬ ਵੀ ਆਪਣੇ ਮਨ ਵਿੱਚ ਆਪਾਂ ਮਹਿਸੂਸ ਕਰੀਏ, ਆਪਣੇ ਕੰਮ ਦੇ, ਘਰ ਦੇ ਕੰਮਕਾਰ ਕਰਦੇ ਫਿਰਦੇ, ਆਪਣੀਆਂ ਜੀਵਨ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਹੋਏ ਆਪਣੇ ਮਨ ਵਿੱਚ ਅਹਿਸਾਸ ਹੋਵੇ ਮੇਰਾ ਗੁਰੂ ਨਾਨਕ ਹੈ ਸਭ ਤੋਂ ਵੱਡਾ, ਜਿਹੜਾ ਸਭ ਤੋਂ ਵੱਡਾ ਹੈ, ਜਿਹਦੇ ਸਮਾਨ ਕੋਈ ਨਹੀਂ, ਉਹਦੀ ਵਡਿਆਈ, ਉਹਦੀ ਮਹਿਮਾ ਅਪਰ ਅਪਾਰ ਹੈ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ।
ਹੇ ਮਹਾਰਾਜ ਗੁਰੂ ਨਾਨਕ ਦੇਵ ਸਾਹਿਬ ਜੀ, ਇਹ ਸਾਰੇ ਜੰਗਲਾਂ ਦੀ ਲੱਕੜ ਕੱਟ ਕੇ ਕਲਮਾਂ ਬਣ ਜਾਣ, ਇਹ ਸੰਸਾਰ ਦੇ ਸਾਰੇ ਜੰਗਲ ਦੀਆਂ ਲੱਕੜਾਂ ਕੱਟ ਕੇ ਕਲਮਾਂ ਬਣ ਜਾਣ, ਇਹ ਜਿੰਨੇ ਸਮੁੰਦਰ, ਦਰਿਆ, ਨਦੀਆਂ, ਨਾਲੇ ਆਦਿਕ ਹਨ, ਇੰਨੀ ਸ਼ਾਹੀ ਤਿਆਰ ਕੀਤੀ ਜਾਏ, ਸਾਰੀ ਦੁਨੀਆ ਦਾ ਕਾਗਜ਼ ਤਿਆਰ ਕੀਤਾ ਜਾਏ, ਉਹਦੇ ਉੱਪਰ ਤੇਰੀ ਕੋਈ ਵਡਿਆਈ ਲਿਖੇ, ਤੇਰੇ ਗੁਣਾਂ ਨੂੰ ਲਿਖਣਾ ਕਰੇ ਨਾ, ਫੇਰ ਵੀ ਤੇਰੀ ਵਡਿਆਈ ਨੂੰ ਕੋਈ ਕਥਨ ਨਹੀਂ ਕਰ ਸਕਦਾ, ਬਖਿਆਣ ਨਹੀਂ ਕਰ ਸਕਦਾ। ਤੂੰ ਇੰਨਾ ਵੱਡਾ ਹੈ, ਤੇਰੀ ਮਹਿਮਾ ਇੰਨੀ ਅਪਰੰਪਾਰ ਹੈ। ਆਪਣੇ ਸਤਿਗੁਰ ਜੀ ਦੇ ਗੁਣ ਗਾਉਂਦਿਆਂ ਹੋਇਆਂ, ਆਪਣੇ ਸਤਿਗੁਰ ਸਾਹਿਬ ਜੀ ਦੇ ਦਰ ਘਰ ਦੇ ਨਾਲ ਜੁੜ ਕੇ ਉਹਨਾਂ ਦੀਆਂ ਵਡਿਆਈਆਂ ਨੂੰ ਗਾਉਂਦੇ ਹੋਏ ਸਾਡਾ ਕੱਲਾ ਕੱਲਾ ਸਵਾਸ, ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਮਹਾਰਾਜ ਸੱਚੇ ਪਾਤਸ਼ਾਹ, ਬੜੇ ਜਨਮ ਅਸੀਂ ਤੇਰੇ ਤੋਂ ਵਿਛੜੇ ਆਏ ਹਾਂ, ਬੜੇ ਜਨਮ, ਬੜੀਆਂ ਟੇਢੀਆਂ ਮੇਢੀਆਂ ਜੂਨਾਂ ਵਿੱਚ ਅਸੀਂ ਭਟਕਦੇ ਆਏ ਹਾਂ, ਲੱਖਾਂ ਜਨਮ ਅਸੀਂ ਤੇਰੇ ਤੋਂ ਦੂਰ ਰਹੇ ਹਾਂ। ਹੁਣ ਤੂੰ ਕਿਰਪਾ ਕੀਤੀ ਹੈ, ਹੁਣ ਸਾਨੂੰ ਵਿਛੋੜੀਂ ਨਾ। ਤੇਰਾ ਦਰ ਛੱਡ ਕੇ, ਤੇਰਾ ਘਰ ਛੱਡ ਕੇ ਅਸੀਂ ਕਿਤੇ ਨਾ ਜਾਈਏ। ਕੱਲਾ ਕੱਲਾ ਸਵਾਸ ਜ਼ਿੰਦਗੀ ਦਾ ਤੇਰੇ ਲੇਖੇ ਲੱਗ ਜਾਏ। ਇਹੋ ਜਨਮ ਤੁਮਾਰੇ ਲੇਖੇ, ਇਹ ਜ਼ਿੰਦਗੀ, ਇਹ ਸਰੀਰ ਮਹਾਰਾਜ, ਹੇ ਗੁਰੂ ਨਾਨਕ ਦੇਵ ਸਾਹਿਬ ਜੀ, ਤੇਰੇ ਲੇਖੇ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਆਪਾਂ ਰਲ ਮਿਲ ਕੇ ਵਿਚਾਰਾਂ ਦੀ ਸਾਂਝ ਪਾਈਏ। ਇੱਕ ਵਾਰੀ ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਆਗਮਨ ਹੋਇਆ, ਅਵਤਾਰ ਹੋਇਆ, ਕਹਿੰਦੇ ਹਰ ਇੱਕ ਨੇ ਪੁਕਾਰ ਕੀਤੀ ਪਰਮਾਤਮਾ ਅੱਗੇ, ਮਾਲਕ ਦੇ ਅੱਗੇ, ਵਾਹਿਗੁਰੂ ਦੇ ਅੱਗੇ ਹਰ ਇੱਕ ਪੁਕਾਰ ਕਰ ਰਿਹਾ ਸੀ। ਗਰੀਬ, ਮਜ਼ਲੂਮ, ਇਹ ਧਰਤੀ, ਹਰ ਇੱਕ ਇਨਸਾਨ ਦੇ ਅੰਦਰੋਂ ਪੁਕਾਰ ਨਿਕਲ ਰਹੀ ਸੀ ਕਿ ਪਰਮਾਤਮਾ, ਸਾਡੇ ਤੋਂ ਹੋਰ ਜ਼ੁਲਮ ਨਹੀਂ ਝੱਲਿਆ ਜਾਂਦਾ। ਧਰਤੀ ਨੇ ਵੀ ਕਹਿੰਦੇ ਪੁਕਾਰ ਕੀਤੀ ਵੀ ਮੇਰੇ ਤੇ ਬਹੁਤ ਅੱਤਿਆਚਾਰ ਹੋ ਰਿਹਾ ਹੈ, ਮੇਰੇ ਤੇ ਬਹੁਤ ਜ਼ਿਆਦਾ ਜ਼ੁਲਮ ਹੋ ਰਿਹਾ ਹੈ, ਵਾਹਿਗੁਰੂ ਕਿਰਪਾ ਕਰ, ਕੋਈ ਐਸਾ ਅਵਤਾਰ ਭੇਜ, ਕੋਈ ਐਸਾ ਮਹਾਂਪੁਰਖ ਭੇਜ ਜੋ ਇਹਨਾਂ ਪਖੰਡੀਆਂ ਦੰਭੀਆਂ ਦਾ ਨਾਸ ਕਰੇ, ਇੱਕ ਦੁਨੀਆ ਨੂੰ, ਸਮਾਜ ਨੂੰ ਨਵੀਂ ਸੇਧ ਲੈ ਕੇ ਆਵੇ। ਕਲਮਲ ਹੋਈ ਮੇਦਨੀ, ਅਰਦਾਸ ਕਰੇ ਲਿਵ ਲਾਏ।
ਕਲਮਲ ਤੋਂ ਭਾਵ ਹੈ ਵੇਬਲ ਹੋ ਕੇ, ਬੜੀ ਵੇਬਲ ਹੋ ਕੇ। ਮੇਦਨੀ ਦਾ ਭਾਵ ਹੈ ਧਰਤੀ। ਕਹਿੰਦੇ ਧਰਤੀ ਨੇ ਬੜੀ ਬੇਬਲ ਹੋ ਕੇ ਅਰਦਾਸ ਕੀਤੀ। ਆਪਾਂ ਵੇਖਦੇ ਆ ਨਾ, ਜੇਠ ਹਾੜ ਦੀ ਸਮੇਂ ਜਦੋਂ ਤਪਸ਼ ਪੈਂਦੀ ਆ, ਗਰਮੀ ਪੈਂਦੀ ਆ, ਧਰਤੀ ਕਿੰਨੀ ਤਪ ਜਾਂਦੀ ਆ, ਕਿੰਨੀ ਹੁਮਸ ਪੈਦਾ ਹੋ ਜਾਂਦੀ ਆ, ਹਰ ਪਾਸੇ ਤਪਸ਼ ਹੁੰਦੀ ਹੈ। ਤੇ ਫਿਰ ਇੱਕਦਮ ਜਦੋਂ ਕਹਿੰਦੇ ਗੁੰਮ ਸੁੰਮ ਹੋ ਜਾਏ, ਹਵਾ ਬੰਦ ਹੋ ਜਾਏ, ਤਪਸ਼ ਵੱਧ ਜਾਏ, ਤਾਂ ਫਿਰ ਕਹਿੰਦੇ ਬੱਦਲਾਂ ਦਾ ਆਉਣਾ ਸੁਭਾਵਿਕ ਹੋ ਜਾਂਦਾ ਹੈ। ਫਿਰ ਪਰਮਾਤਮਾ ਇਸ ਧਰਤੀ ਦੀ ਪੁਕਾਰ ਸੁਣਦਾ ਹੈ, ਇਹਦੀ ਤਪਸ਼ ਨੂੰ ਬੁਝਾਉਣ ਵਾਸਤੇ ਆਪਣੀ ਮਿਹਰ ਬਰਸਾਉਂਦਾ ਹੈ, ਮਿਹਰ ਦਾ ਮੀਂਹ ਬਰਸਾਉਂਦਾ ਹੈ। ਫਿਰ ਧਰਤੀ ਦੀ ਪਿਆਸ ਬੁਝਦੀ ਹੈ। ਇਸੇ ਤਰ੍ਹਾਂ ਹੀ ਕਹਿੰਦੇ ਧਰਤੀ ਨੇ ਬੜਾ ਬੇਬਲ ਹੋ ਕੇ ਅਰਦਾਸ ਕੀਤੀ। ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ। ਕਹਿੰਦੇ ਬੜੀ ਇਕਾਗਰਤਾ ਨਾਲ ਅਰਦਾਸ ਕੀਤੀ, ਦਿਲੋਂ ਆਪਣੇ ਧੁਰੋਂ ਅਰਦਾਸ ਕੀਤੀ। ਫਿਰ ਮਾਲਕ ਨੇ ਬੜੀ ਕਿਰਪਾ ਕੀਤੀ ਅੱਗੋਂ। ਸੱਚੈ ਸੁਣਿਆ ਕੰਨ ਦੇ, ਕਹਿੰਦੇ ਮਾਲਕ ਨੇ ਕੰਨ ਲਾ ਕੇ ਅਰਦਾਸ ਸੁਣੀ। ਉਹ ਵਾਹਿਗੁਰੂ ਨੇ, ਪਰਮਾਤਮਾ ਨੇ ਧਰਤੀ ਦੀ ਪੁਕਾਰ ਨੂੰ ਕੰਨ ਲਾ ਕੇ ਸੁਣਿਆ। ਸੱਚੈ ਸੁਣਿਆ ਕੰਨ ਦੇ, ਧੀਰਕ ਦੋ ਦੇਵੈ ਸਹਿਜ ਸੁਭਾਏ। ਫਿਰ ਕਹਿੰਦੇ ਪਰਮਾਤਮਾ ਨੇ ਧੀਰਜ ਦਿੱਤਾ, ਮਾਲਕ ਨੇ, ਵਾਹਿਗੁਰੂ ਨੇ ਧੀਰਜ ਦਿੱਤਾ ਧਰਤੀ ਨੂੰ। ਧਰਤੀ ਦੀ ਪੁਕਾਰ ਸੁਣ ਕੇ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਬਾਬਾ ਮਹਿਤਾ ਕਲਿਆਣ ਦਾਸ ਜੀ ਦੇ ਘਰੇ 1469 ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਅਵਤਾਰ ਹੋਇਆ। ਉਹ ਭਾਗਾਂ ਵਾਲੀ ਕੁੱਖ ਸੀ, ਉਹ ਕਰਮਾਂ ਵਾਲੀ ਮਾਂ ਸੀ, ਜਿਹਦੇ ਘਰੇ ਮਾਲਕ ਗੁਰੂ ਨਾਨਕ ਸਾਹਿਬ ਜੀ ਦਾ ਅਵਤਾਰ ਹੋਇਆ। ਭਾਈ ਗੁਰਦਾਸ ਸਾਹਿਬ ਨੇ ਬੜੇ ਪਿਆਰੇ ਸ਼ਬਦ ਵਰਤੇ, ਕਹਿੰਦੇ ਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਕਹਿੰਦੇ ਧੁੰਦ ਕਾਹਦੀ ਸੀ? ਅਗਿਆਨ ਦੀ। ਧੁੰਦ ਕਾਹਦੀ ਛਾਈ ਹੋਈ ਸੀ? ਅਗਿਆਨ ਦੇ ਹੰਧੇਰੇ ਦੀ। ਹਰ ਇੱਕ ਪਾਸੇ ਕੂੜ ਪ੍ਰਚਾਰ ਹੋ ਰਿਹਾ ਸੀ, ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਪਾਇਆ ਜਾ ਰਿਹਾ ਸੀ, ਲੋਕਾਂ ਨੂੰ ਧਰਮ ਦੇ ਨਾਂ ਤੇ ਲੁੱਟਿਆ ਜਾ ਰਿਹਾ ਸੀ, ਧਰਮ ਨੂੰ ਲੋਕਾਂ ਨੇ ਖਿਡੌਣਾ ਬਣਾਇਆ ਹੋਇਆ ਸੀ। ਤੇ ਪਰਮਾਤਮਾ ਦੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦਾ ਆਗਮਨ ਹੋਇਆ। ਤੇ ਕਹਿੰਦੇ ਜਿਹੜੀ ਤੁਲਸਾਂ ਦਾਈ ਸੀ ਨਾ, ਜਦੋਂ ਅੱਧੀ ਰਾਤ ਬੀਤੀ, ਇਤਿਹਾਸ ਦੇ ਵਿੱਚ ਟਾਈਮ ਆਇਆ, ਸਮਾਂ ਆਇਆ, 1:40 ਤੇ ਗੁਰੂ ਨਾਨਕ ਸਾਹਿਬ ਜੀ ਦਾ ਅਵਤਾਰ ਹੋਇਆ।
ਤੇ ਜਿਹੜੀ ਮਾਤਾ ਬੇਬੇ ਨਾਨਕੀ ਸੀ, ਉਹ ਗੁਰੂ ਨਾਨਕ ਸਾਹਿਬ ਜੀ ਤੋਂ 7 ਸਾਲ ਵੱਡੇ ਸਨ। ਤੇ ਜਦੋਂ ਬੇਬੇ ਨਾਨਕੀ ਜੀ ਦਾ ਜਨਮ ਹੋਇਆ ਸੀ, ਉਹ ਆਪਣੇ ਨਾਨਕੇ ਘਰ ਹੋਇਆ ਸੀ। ਤੇ ਜਦੋਂ ਮਾਤਾ ਤ੍ਰਿਪਤਾ ਜੀ ਆਪਣੇ ਉਹ ਘਰ ਸੀ, ਪੇਕੇ ਘਰ, ਤਾਂ ਜਦੋਂ ਬੇਬੇ ਨਾਨਕੀ ਦਾ ਜਨਮ ਹੋਇਆ ਸੀ ਨਾ, ਨਾਨੀ ਨੇ ਬੜੇ ਪ੍ਰੇਮ ਦੇ ਨਾਲ ਪਾਲਿਆ। ਜਦੋਂ ਨਾਨੀ ਨੂੰ ਪਤਾ ਲੱਗਾ ਮੇਰੇ ਘਰ ਦੋਹਤਰੀ ਹੋਈ ਹੈ, ਉਹਨੇ ਬੜਾ ਪਿਆਰ ਜਤਾਇਆ। ਫਿਰ ਨਾਨੇ ਨੇ ਚੱਕਿਆ। ਕਹਿੰਦੇ ਨਾਨਕਿਆਂ ਨੂੰ ਬੜੀ ਪਿਆਰੀ ਸੀ ਤੇ ਉਹਨਾਂ ਨੇ ਨਾਂ ਰੱਖਿਆ ਨਾਨਕੀ, ਨਾਨਕਿਆਂ ਦੀ ਹੈ ਇਹ ਨਾਨਕੀ, ਸਾਡੀ ਨਾਨਕਿਆਂ ਦੀ ਹੈ। ਉਹਨਾਂ ਨੇ ਨਾਨਕੀ ਨਾਂ ਰੱਖਿਆ। ਫਿਰ ਇੱਥੇ 7 ਸਾਲ ਦੇ ਮਾਤਾ ਨਾਨਕੀ, ਬੇਬੇ ਨਾਨਕੀ ਹੋ ਗਏ ਸੀ। ਤੇ ਜਦੋਂ ਸਵੇਰੇ ਸਵੇਰੇ ਕਹਿੰਦੇ ਬੇਬੇ ਨਾਨਕੀ ਨੂੰ ਪਤਾ ਲੱਗਾ ਵੀ ਮੇਰੇ ਘਰੇ ਵੀਰ ਆਇਆ, ਮੇਰਾ ਭਰਾ ਆਇਆ, ਤੇ ਸਵੇਰੇ ਸਵੇਰੇ ਕਹਿੰਦੇ ਬੇਬੇ ਨਾਨਕੀ ਆਈ। ਮਾਤਾ ਤ੍ਰਿਪਤਾ ਜੀ ਦੇ ਨਾਲ ਪਏ ਹੋਏ ਧੰਨ ਗੁਰੂ ਨਾਨਕ ਸਾਹਿਬ ਨੂੰ, ਬਾਲਕ ਨੂੰ ਜਦੋਂ ਵੇਖਿਆ ਨਾ, ਆਪਣੇ ਭਰਾ ਨੂੰ, ਆਪਣੇ ਵੀਰ ਨੂੰ ਵੇਖਿਆ, ਤੁਲਸਾਂ ਦਾਈ ਨੇ ਉਹ ਬਾਲਕ ਨੂੰ ਚੁੱਕਿਆ, ਬਾਲਕ ਗੁਰੂ ਨਾਨਕ ਸਾਹਿਬ ਜੀ ਨੂੰ ਬੇਬੇ ਨਾਨਕੀ ਦੀ ਬੁੱਕਲ ਵਿੱਚ ਦੇਤਾ। ਤੇ ਬੇਬੇ ਨਾਨਕੀ ਮੰਜੇ ਤੇ ਬੈਠੀ ਬੜੇ ਪਿਆਰ ਦੇ ਨਾਲ ਆਪਣੇ ਭਰਾ ਦਾ, ਆਪਣੇ ਵੀਰ ਦਾ ਮਸਤਕ ਚੁੰਮ ਰਹੀ ਸੀ ਤੇ ਇੰਨਾ ਪਿਆਰ ਜਤਾ ਰਹੀ ਸੀ। ਤੇ ਮਾਤਾ ਤ੍ਰਿਪਤਾ ਨੇ ਜਦੋਂ ਵੇਖਿਆ ਨਾ, ਕਹਿੰਦੇ ਨਾਨਕੀ ਦਾ ਨਾਨਕ ਆ ਗਿਆ, ਇਹ ਨਾਨਕੀ ਦਾ ਨਾਨਕ ਹੈ। ਗੁਰੂ ਨਾਨਕ ਸਾਹਿਬ ਜੀ ਦਾ ਨਾਨਕ ਤਾਂ ਨਾਂ ਪਿਆ ਕਿ ਨਾਨਕੀ ਦਾ ਨਾਨਕ ਆ ਗਿਆ। ਨਾਨਕ ਦਾ ਅਰਥ ਹੈ ਜਿਹੜਾ ਅਨੇਕਤਾ ਵਿੱਚ ਇੱਕ ਨੂੰ ਵੇਖਦਾ ਹੈ, ਅਨੇਕਤਾ ਵਿੱਚ ਇੱਕ ਨੂੰ ਵੇਖਦਾ ਹੈ, ਇੱਕ ਦੀ ਪੂਜਾ ਕਰਦਾ, ਇੱਕ ਦਾ ਨਾਂ ਜਪਦਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇੱਕ ਤੋਂ ਆਰੰਭ ਹੁੰਦੀ ਹੈ, ਇੱਕ ਮਾਲਕ ਤੋਂ। ਏਕ ਹੈ ਅਨੇਕ ਹੈ, ਅਨੇਕ ਹੈ ਫਿਰ ਏਕ ਹੈ, ਇੱਕ ਮਾਲਕ ਦੀ ਗੱਲ ਕਰਦੀ। ਇਸੇ ਕਰਕੇ ਗੁਰੂ ਨਾਨਕ ਸਾਹਿਬ ਜੀ ਦਾ ਨਾਂ ਧੁਰੋਂ ਆਇਆ, ਕਿਉਂਕਿ ਧੁਰਾ ਹੁੰਦਾ ਹਿਰਦਾ। ਸਹਿਜ ਸੁਭਾਅ ਹਿਰਦੇ ਵਿੱਚੋਂ ਮਾਤਾ ਤ੍ਰਿਪਤਾ ਜੀ ਦੇ ਬੋਲ ਨਿਕਲੇ, ਨਾਨਕੀ ਦਾ ਨਾਨਕ ਆ ਗਿਆ। ਤੇ ਭੈਣ ਨਾਨਕੀ ਕਹਿੰਦੇ ਬਹੁਤ ਪਿਆਰ ਕਰਦੀ ਸੀ ਬਾਬੇ ਨਾਨਕ ਨੂੰ, ਆਪਣੇ ਵੀਰ ਨੂੰ ਸਾਰਾ ਸਾਰਾ ਦਿਨ ਖਿਡਾਈ ਜਾਣਾ, ਨਾ ਅੱਕਣਾ ਨਾ ਥੱਕਣਾ, ਨਾ ਕਿਸੇ ਨੂੰ ਚੁੱਕਣ ਦੇਣਾ। ਸਾਰਾ ਸਾਰਾ ਦਿਨ ਕਹਿੰਦੇ ਪਿਆਰ ਕਰਦੀ, ਸਾਰਾ ਸਾਰਾ ਦਿਨ ਖਿਡਾਉਂਦੀ ਰਹਿੰਦੀ। ਤੇ ਉਹ ਬਾਲਕ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਛੋਟੇ ਜਿਹੇ ਨੇ, ਹੁਣ ਉਹਨਾਂ ਹੱਥਾਂ ਨੇ ਹਰਕਤ ਕਰਨੀ ਸ਼ੁਰੂ ਕੀਤੀ, ਉਹਨਾਂ ਕਦਮਾਂ ਨੇ ਥੋੜ੍ਹਾ ਥੋੜ੍ਹਾ ਤੁਰਨਾ ਸਿੱਖਿਆ।
ਤੇ ਉਸ ਘਰ ਦੇ ਵਿੱਚ ਬਹੁਤ ਜ਼ਿਆਦਾ ਰੌਣਕ ਵੱਧ ਗਈ, ਬਹੁਤ ਜ਼ਿਆਦਾ ਖੁਸ਼ੀਆਂ ਆਈਆਂ। ਉਹ ਸਾਰੇ ਨਗਰ ਦੇ ਵਿੱਚ ਖੁਸ਼ੀਆਂ ਖੇੜੇ ਬਹੁਤ ਜ਼ਿਆਦਾ ਆਏ। ਤੇ ਜਿਹੜੀ ਤੁਲਸਾਂ ਦਾਈ ਸੀ ਨਾ, ਜਦੋਂ ਉਹਨੇ ਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਤੋਂ ਪਹਿਲਾਂ ਮਹਿਤਾ ਕਲਿਆਣ ਦਾਸ ਨੂੰ ਕਹਿਣਾ, ਤੁਹਾਡੇ ਘਰੇ ਜਦੋਂ ਬਾਲਕ ਹੋਏਗਾ ਨਾ, ਤੁਹਾਡੇ ਘਰੇ ਮੈਂ ਤੁਹਾਡੇ ਤੋਂ ਆਹ ਲੈਣਾ, ਮੈਂ ਇੱਕ ਸੱਜਰ ਸੂਈ ਮੱਝ ਲੈਣੀ ਆ, ਮੈਨੂੰ ਇੰਨੇ ਦਾਣੇ ਚਾਹੀਦੇ ਆ, ਮੈਨੂੰ ਆਹ ਚਾਹੀਦਾ, ਮੈਨੂੰ ਆਹ ਚਾਹੀਦਾ, ਜਨਮ ਤੋਂ ਪਹਿਲਾਂ। ਪਰ ਜਦੋਂ ਹੀ ਕਹਿੰਦੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕੀਤੇ, ਉਹ ਦਾਈ ਵੀ ਹੈਰਾਨ ਹੋ ਗਈ ਵੀ ਮੈਂ ਅੱਜ ਤੱਕ ਇੰਨੇ ਬੱਚਿਆਂ ਦਾ ਜਨਮ ਦਵਾਇਆ, ਮੈਂ ਇੰਨੇ ਬੱਚਿਆਂ ਦੀ ਦੇਖਭਾਲ ਕੀਤੀ ਆ, ਅੱਜ ਤੱਕ ਮੈਂ ਕੋਈ ਬੱਚਾ ਜਨਮ ਲੈਣ ਵੇਲੇ ਹੱਸਦਾ ਨਹੀਂ ਵੇਖਿਆ। ਹਰ ਇੱਕ ਕਹਿੰਦੇ ਮੈਂ ਰੋਂਦਾ ਹੀ ਬੱਚਾ ਜਨਮ ਦਿੰਦਾ ਹੈ। ਹਰ ਇੱਕ ਬੱਚਾ ਜਦੋਂ ਵੀ ਰੋਂਦਾ ਹੈ, ਉਹ ਰੋਂਦਾ ਜਨਮ ਲੈਂਦਾ ਹੈ। ਪਰ ਕਹਿੰਦੇ ਇੱਕ ਪਹਿਲਾ ਬਾਲਕ ਹੈ ਜਿਹੜਾ ਜਨਮ ਲੈਣ ਵੇਲੇ ਹੱਸਿਆ, ਜਿਹੜਾ ਮੁਸਕਰਾਇਆ, ਜਿਹਦੇ ਚਿਹਰੇ ਤੇ ਬੜਾ ਰੌਣਕਮਈ ਚਿਹਰਾ ਹੈ, ਜਿਹਦਾ ਚਿਹਰਾ ਦਗ-ਦਗ ਕਰਦਾ ਹੈ। ਉਹ ਤੁਲਸਾਂ ਦਾਈ ਨੇ ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਚਿਹਰਾ ਵੇਖਿਆ, ਉਹਨਾਂ ਕਦਮਾਂ ਨੂੰ ਹੱਥ ਲਾਇਆ ਨਾ, ਉਹ ਕਹਿੰਦੇ ਤੁਲਸਾਂ ਦਾਈ ਦਾ ਵੀ ਅੰਦਰ ਪਰਮਾਤਮਾ ਵਾਹਿਗੁਰੂ ਦੀ ਐਸੀ ਕਿਰਪਾ ਹੋਈ, ਰੋਮ ਰੋਮ ਦੇ ਵਿੱਚ ਵਾਹਿਗੁਰੂ ਦਾ ਨਾਮ ਚੱਲ ਪਿਆ, ਅੰਦਰ ਗਿਆਨ ਹੋ ਗਿਆ, ਅੰਦਰ ਪ੍ਰਕਾਸ਼ ਹੋ ਗਿਆ। ਉਸ ਤੋਂ ਬਾਅਦ ਕਹਿੰਦੇ ਤੁਲਸਾਂ ਦਾਈ ਨੇ ਕਦੇ ਕਿਸੇ ਬੱਚੇ ਨੂੰ ਜਨਮ ਨਹੀਂ ਦਵਾਇਆ, ਬਸ ਮਾਲਕ ਦੇ ਲੇਖੇ ਜ਼ਿੰਦਗੀ ਲਾਤੀ। ਅੰਦਰ ਹਰ ਵੇਲੇ ਵਾਹਿਗੁਰੂ ਵਾਹਿਗੁਰੂ ਜਪਦੀ ਰਹਿੰਦੀ, ਪਰਮਾਤਮਾ ਦਾ ਨਾਂ ਜਪਦੀ ਰਹਿੰਦੀ। ਸਭ ਤੋਂ ਪਹਿਲਾ ਭਲਾ ਕਹਿੰਦੇ ਤੁਲਸਾਂ ਦਾਈ ਦਾ ਹੋਇਆ। ਸਭ ਤੋਂ ਪਹਿਲਾਂ ਭਲਾ ਗੁਰੂ ਨਾਨਕ ਸਾਹਿਬ ਨੇ ਜੇ ਕੀਤਾ, ਤੁਲਸਾਂ ਦਾਈ ਦਾ ਕੀਤਾ। ਫਿਰ ਮਾਤਾ ਬੇਬੇ ਨਾਨਕੀ ਨੂੰ ਤਾਰਿਆ, ਫਿਰ ਆਪਣੀ ਮਾਂ ਨੂੰ, ਕਿਉਂਕਿ ਇਹ ਸਮਾਜ ਦੇ ਵਿੱਚ ਔਰਤ ਨੂੰ ਬੜਾ ਨੀਵਾਂ ਵੇਖਿਆ ਜਾਂਦਾ ਸੀ ਭਾਈ। ਧਰਮ ਦੇ ਵਿੱਚ ਔਰਤ ਨੂੰ ਬਹੁਤ ਨੀਵੇਂ ਢੰਗ ਦੇ ਨਾਲ ਵੇਖਿਆ ਜਾਂਦਾ ਸੀ। ਪਰ ਗੁਰੂ ਨਾਨਕ ਸਾਹਿਬ ਨੇ ਐਸੀ ਕਿਰਪਾ ਕੀਤੀ, ਸਭ ਤੋਂ ਪਹਿਲਾਂ ਹੀ ਭਲਾ ਆ ਕੇ ਇੱਕ ਔਰਤ ਦਾ ਕੀਤਾ, ਜਿਹੜੀ ਤੁਲਸਾਂ ਦਾਈ ਸੀ। ਤੇ ਮਹਿਤਾ ਕਲਿਆਣ ਦਾਸ ਜੀ ਪੁੱਛਦੇ ਆ, ਤੁਸੀਂ ਤਾਂ ਮੈਨੂੰ ਕਹਿੰਦੇ ਸੀ ਵੀ ਮੈਂ ਤੁਹਾਡੇ ਤੋਂ ਆਹ ਲੈਣਾ, ਮੈਂ ਤੁਹਾਡੇ ਤੋਂ ਆਹ ਲੈਣਾ, ਹੁਣ ਤੁਸੀਂ ਕੁਛ ਨਹੀਂ ਮੰਗਿਆ। ਤੁਲਸਾਂ ਦਾਈ ਕਹਿੰਦੀ ਆ, ਪਤਾ ਨਹੀਂ ਪਟਵਾਰੀ ਸਾਹਿਬ ਜੀ ਮੈਨੂੰ ਕੀ ਹੋਇਆ, ਜਦੋਂ ਹੀ ਮੈਂ ਬਾਲਕ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਹੋਇਆ ਨਾ, ਮੈਂ ਉਹਦੇ ਚਿਹਰੇ ਨੂੰ ਵੇਖਿਆ, ਮੇਰੀ ਮੰਗਣ ਦੀ ਆਸ ਹੀ ਖਤਮ ਹੋ ਗਈ ਆ। ਹੁਣ ਮੇਰੇ ਮਨ ਦੀ ਇੱਛਾਵਾਂ ਹੀ ਖਤਮ ਹੋ ਗਈਆਂ ਨੇ, ਮੇਰਾ ਕਿਸੇ ਤੋਂ ਕੁਛ ਮੰਗਣ ਨੂੰ ਜੀ ਨਹੀਂ ਕਰਦਾ। ਇੱਕ ਮਾਲਕ ਦੇ ਅੱਗੇ ਝੋਲੀ ਅੱਡੀ ਆ ਤੇ ਮੇਰੀਆਂ ਸਾਰੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਗਈਆਂ। ਹੁਣ ਮੇਰਾ ਮੰਗਣ ਦਾ ਕੋਈ ਇਰਾਦਾ ਨਹੀਂ, ਮੇਰੀਆਂ ਇੱਛਾਵਾਂ ਸਭੇ ਪੂਰੀਆਂ ਹੋ ਗਈਆਂ।
ਮੇਰੀਆਂ ਮਨ ਦੀਆਂ ਇੱਛਾਵਾਂ ਸਾਰੀਆਂ ਪੂਰੀਆਂ ਹੋ ਗਈਆਂ। ਇਸੇ ਕਰਕੇ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਬਰਕਤਾਂ, ਐਸੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਤੇ ਫਿਰ ਹੌਲੀ ਹੌਲੀ ਹੁਣ ਗੁਰੂ ਨਾਨਕ ਸਾਹਿਬ ਜੀ ਵੱਡੇ ਹੋ ਰਹੇ ਨੇ ਤੇ ਜਦੋਂ ਬੱਚਿਆਂ ਦੇ ਨਾਲ ਖੇਡਦੇ ਨੇ, ਕਹਿੰਦੇ ਆ ਉਹਨਾਂ ਨੇ ਖੇਡਣ ਨੂੰ ਵੀ ਧਰਮ ਬਣਾਤਾ। ਸਾਡੇ ਵਾਸਤੇ, ਇਹਨਾਂ ਲੋਕਾਂ ਵਾਸਤੇ ਧਰਮ ਵੀ ਇੱਕ ਖੇਲ ਹੈ। ਮਾਥੇ ਤਿਲਕ ਹੱਥ ਮਾਲਾ ਬਾਣਾ, ਲੋਗਨ ਰਾਮ ਖਿਲੌਣਾ ਜਾਣਾ। ਕਹਿੰਦੇ ਇਨਸਾਨਾਂ ਨੇ, ਇਹਨਾਂ ਲੋਕਾਂ ਨੇ ਤਾਂ ਧਰਮ ਨੂੰ ਵੀ ਖਿਲੌਣਾ ਬਣਾਇਆ ਹੋਇਆ ਨਾ, ਵੀ ਜਿੰਨਾ ਚਿਰ ਖੇਡਣਾ ਖੇਡ ਲਓ, ਬਾਅਦ 'ਚ ਸਾਈਡ ਤੇ ਕਰ ਦਿਓ। ਜਿਵੇਂ ਬੱਚਾ ਇੱਕ ਖਿਲੌਣੇ ਨਾਲ ਖੇਡਦਾ ਹੈ, ਖੇਡੀ ਜਾਂਦਾ, ਖੇਡੀ ਜਾਂਦਾ, ਜਦੋਂ ਮਨ ਭਰ ਜਾਂਦਾ ਫਿਰ ਇੱਕ ਖੂੰਜੇ ਵਿੱਚ ਸੁੱਟ ਦਿੰਦਾ ਹੈ। ਇਸੇ ਤਰ੍ਹਾਂ ਹੀ ਸਾਡਾ ਧਰਮੀਆਂ ਦਾ ਹਾਲ ਹੈ। ਪਰ ਗੁਰੂ ਨਾਨਕ ਸਾਹਿਬ ਨੇ ਖੇਡ ਨੂੰ ਵੀ ਇੱਕ ਧਰਮ ਬਣਾਤਾ। ਆਪਣੇ ਛੋਟੇ ਛੋਟੇ ਸਾਥੀਆਂ ਨੂੰ ਉਹਨਾਂ ਦੇ ਨਾਲ ਖੇਡਣਾ ਤੇ ਉਹਨਾਂ ਨੂੰ ਲੈ ਕੇ ਬਹਿ ਜਾਣਾ। ਜਿਹੜੇ ਉਹਨਾਂ ਗੁਰੂ ਨਾਨਕ ਸਾਹਿਬ ਦੇ ਨਾਲ ਬੱਚੇ ਖੇਡੇ, ਉਹ ਸਾਰੇ ਸਮਾਧੀ ਲੀਨ ਹੋ ਗਏ। ਉਹ ਕਰਮਾਂ ਵਾਲੇ ਬੱਚੇ ਸੀ, ਉਹ ਭਾਗਾਂ ਵਾਲੇ ਬੱਚੇ ਸੀ ਜਿਹੜੇ ਗੁਰੂ ਨਾਨਕ ਸਾਹਿਬ ਦੇ ਨਾਲ ਖੇਡੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਨੇ ਖੇਡ ਨੂੰ ਵੀ ਧਰਮ ਬਣਾਤਾ। ਜਿੰਨੇ ਬਾਲਕ ਗੁਰੂ ਨਾਨਕ ਸਾਹਿਬ ਦੇ ਨਾਲ ਖੇਡਦੇ, ਉਹਨਾਂ ਸਾਰੇ ਬੱਚੇ ਸਮਾਧੀ ਲੀਨ ਹੋ ਗਏ, ਉਹਨਾਂ ਦਾ ਵੀ ਭਲਾ ਹੋ ਗਿਆ। ਉਹ ਕਿੰਨੇ ਕਰਮਾਂ ਵਾਲੇ ਹੋਣੇ ਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਹੁਣ ਵੱਡੇ ਹੋ ਰਹੇ ਸੀ, ਹੌਲੀ ਹੌਲੀ ਜਿਵੇਂ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਆਪਾਂ ਥੋੜ੍ਹਾ ਥੋੜ੍ਹਾ ਇਤਿਹਾਸ ਵਿਚਾਰਦੇ ਰਵਾਂਗੇ। ਧੰਨ ਗੁਰੂ ਨਾਨਕ ਦੇਵ ਸਾਹਿਬ ਦੇ ਆਉਣ ਦੀਆਂ ਖੁਸ਼ੀਆਂ, ਉਹ ਖੇੜੇ, ਉਹ ਨਗਰ ਦੇ ਵਿੱਚ ਸਾਰੇ ਹਰ ਪਾਸੇ ਇੱਕ ਖੁਸ਼ੀ ਦੀ ਲਹਿਰ ਚੱਲ ਪਈ। ਐਦਾਂ ਹੁੰਦਾ ਸੀ ਵੀ ਹੁਣ ਇੱਕ ਨਵਾਂ ਯੁੱਗ ਸ਼ੁਰੂ ਹੋਇਆ ਹੈ। ਹਰ ਇੱਕ ਨੂੰ ਐਦਾਂ ਮਹਿਸੂਸ ਹੁੰਦਾ ਸੀ ਵੀ ਇੱਕ ਨਵਾਂ ਯੁੱਗ ਸ਼ੁਰੂ ਹੋਇਆ ਹੈ, ਇੱਕ ਨਵੀਂ ਇੱਕ ਲਹਿਰ ਸ਼ੁਰੂ ਹੋਈ ਹੈ ਗੁਰੂ ਨਾਨਕ ਸਾਹਿਬ ਦੇ ਆਉਣ ਦੇ ਵਿੱਚ। ਆਪਾਂ ਸਾਰੇ ਰਲ ਮਿਲ ਕੇ ਗੁਰੂ ਨਾਨਕ ਦੇ ਘਰ ਦੀਆਂ ਵਡਿਆਈਆਂ ਕਰਦੇ ਰਹੀਏ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸਾਰੀ ਸੰਗਤ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਮਨ ਵਿੱਚ ਮਹਿਸੂਸ ਕਰਕੇ ਗਾਈਏ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ, ਸਤਿਗੁਰ ਨਾਨਕ। ਮਿਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿਟੀ ਧੁੰਦ ਜਗ ਚਾਨਣ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ, ਸਭ ਤੇ ਵੱਡਾ ਸਤਿਗੁਰ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ। ਮਿਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿਟੀ ਧੁੰਦ ਜਗ ਚਾਨਣ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਦੇਵ ਸਾਹਿਬ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਦੇਵ ਸਾਹਿਬ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਦੇਵ ਸਾਹਿਬ ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਦੇਵ ਸਾਹਿਬ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਦੇਵ ਸਾਹਿਬ ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਦੇਵ ਸਾਹਿਬ। ਮਿਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿਟੀ ਧੁੰਦ ਜਗ ਚਾਨਣ ਜੀ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ। ਸੋ ਸਾਡੇ ਮਨਾਂ ਅੰਦਰੋਂ ਵੀ ਅਗਿਆਨ ਦਾ ਹਨੇਰਾ ਖਤਮ ਹੋਵੇ, ਗੁਰੂ ਨਾਨਕ ਦੇ ਘਰ ਦਾ ਗਿਆਨ ਪ੍ਰਕਾਸ਼ ਹੋਵੇ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਹੋਈਆਂ ਭੁੱਲਾਂ ਦੀ ਖਿਮਾ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।